ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਉਹਨਾਂ ਦੀ ਸਜ਼ਾ ਤੇ ਰੋਕ ਲਗਾਉਣ ਤੋਂ ਹਾਈ ਕੋਰਟ ਨੇ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਬਾਰਾਂ ਸਾਲ ਪੁਰਾਣੇ ਮਾਮਲਾ, ਜਿਸ ਦੇ ਵਿੱਚ ਛੇੜਛਾੜ ਦਾ, ਇੱਕ ਔਰਤ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਸੀ, ਬਾਰਾਂ ਸਾਲ ਪੁਰਾਣਾ ਇਹ ਮਾਮਲਾ ਹੈ, ਜਿਸ ਦੇ ਵਿੱਚ ਬਾਰਾਂ ਸਤੰਬਰ ਨੂੰ ਖਡੂਰ ਸਾਹਿਬ ਦੀ ਅਦਾਲਤ ਨੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੋਸ਼ੀ ਠਹਿਰਾ ਦਿੱਤਾ ਸੀ ਅਤੇ ਉਹਨਾਂ ਦੇ ਨਾਲ ਕੁਝ ਹੋਰ ਵੀ ਵਿਅਕਤੀ ਸਨ ਜਿਨ੍ਹਾਂ ਨੂੰ ਦੋਸ਼ੀ ਠਹਿਰਾਇਆ ਸੀ ਅਤੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਗਈ ਸੀ। ਇਸ ਸਮੇਂ ਜੇਲ੍ਹ ਦੇ ਵਿੱਚ ਨੇ ਮਨਜਿੰਦਰ ਸਿੰਘ ਲਾਲਪੁਰਾ। ਤਾਂ ਉਹਨਾਂ ਨੇ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਲਗਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਦਲੀਲ ਦਿੱਤੀ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਉਸ ਤੇ ਰੋਕ ਲਗਾਈ ਜਾਵੇ, ਕਿਉਂਕਿ ਉਹ ਇੱਕ ਵਿਧਾਇਕ ਨੇ ਹਲਕਾ ਖਡੂਰ ਸਾਹਿਬ ਤੋਂ, ਤੇ ਜੇਕਰ ਉਹ ਰੋਕ ਨਾ ਲਗਾਈ ਗਈ ਤਾਂ ਉਹਨਾਂ ਦੀ ਸਦੱਸਤਾ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਏਗੀ, ਜਿਸ ਦੇ ਨਾਲ ਦੁਬਾਰਾ ਚੋਣਾਂ ਕਰਾਉਣ ਦੀ ਨੌਬਤ ਜਿਹੜੀ ਹੈ ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਆ ਜਾਏਗੀ। ਤਾਂ ਜਿਸ ਤੋਂ ਬਾਅਦ ਹਾਈ ਕੋਰਟ ਨੇ ਸਖਤ ਟਿੱਪਣੀ ਕਰਦਿਆਂ ਹੋਇਆ ਤਾੜਨਾ ਵੀ ਕੀਤੀ ਹੈ ਕਿ ਹਜੇ ਸਦੱਸਤਾ ਰੱਦ ਕਰਨ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਵੀ ਨਹੀਂ ਹੋਈ, ਤਾਂ ਇੰਨੀ ਕਾਹਲੀ ਕਿਉਂ ਹੈ? ਤਾਂ ਉੱਥੇ ਲਾਲਪੁਰਾ ਦੇ ਵਕੀਲ ਨੇ ਇਹ ਦਲੀਲ ਦਿੱਤੀ ਕਿ ਉਹ ਵਿਧਾਇਕ ਨੇ ਅਤੇ ਉਹਨਾਂ ਦੀ ਮੈਂਬਰਸ਼ਿਪ ਰੱਦ ਜਿਹੜੀ ਹੈ ਕਿਸੇ ਵੇਲੇ ਵੀ ਹੋ ਸਕਦੀ ਹੈ, ਇਸ ਕਰਕੇ ਸਜ਼ਾ ਤੇ ਰੋਕ ਲਗਾਉਣੀ ਬਹੁਤ ਜ਼ਰੂਰੀ ਹੈ। ਪਰ ਹਾਈ ਕੋਰਟ ਨੇ ਕਿਹਾ ਕਿ ਇੰਨੀ ਕੋਈ ਜਲਦੀ ਨਹੀਂ ਹੈ, ਕਿਉਂਕਿ ਹਜੇ ਪ੍ਰਕਿਰਿਆ ਜਿਹੜੀ ਸਦੱਸਤਾ ਰੱਦ ਕਰਨ ਦੀ ਉਹ ਸ਼ੁਰੂ ਨਹੀਂ ਹੋਈ, ਤਾਂ ਇਸ ਕਰਕੇ ਇੰਨੀ ਕਾਹਲੀ ਨਹੀਂ ਹੈਗੀ, ਤਾਂ ਇਸ ਕਰਕੇ ਹਜੇ ਕੋਈ ਵੀ ਰੋਕ ਜਿਹੜੀ ਹੈ ਨਹੀਂ ਲਗਾਈ ਜਾ ਸਕਦੀ। ਤਾਂ ਇਸ ਕਰਕੇ ਹਾਈ ਕੋਰਟ ਤੋਂ ਵੱਡਾ ਝਟਕਾ ਜਿਹੜਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਲੱਗਿਆ। ਉਹਨਾਂ ਦੀ ਸਜ਼ਾ ਤੇ ਜਿਹੜੀ ਹੈ ਰੋਕ ਲਗਾਉਣ ਦੀ ਪਟੀਸ਼ਨ ਸੀ ਉਹ ਹਜੇ ਮੰਨੀ ਨਹੀਂ ਗਈ। ਅਗਲੀ ਤਰੀਕ ਜਿਹੜੀ ਅਗਲੇ ਮਹੀਨੇ ਦੀ ਤਰੀਕ ਜਿਹੜੀ ਆ ਅਦਾਲਤ ਨੇ ਪਾ ਦਿੱਤੀ ਹੈ। ਤਾਂ ਇਹ ਮਾਮਲਾ ਬੜਾ ਭਖਿਆ ਮਾਮਲਾ ਸੀ ਕਿ ਵਿਧਾਇਕ ਦੇ ਉੱਤੇ ਛੇੜਛਾੜ ਦਾ ਮਾਮਲਾ ਸੀ ਔਰ ਮਾਮਲਾ ਵੀ ਬਾਰਾਂ ਸਾਲ ਪੁਰਾਣਾ ਸੀ। ਤਾਂ ਬਾਰਾਂ ਸਤੰਬਰ ਨੂੰ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ ਸੀ, ਜਿਸ ਦੇ ਵਿੱਚ ਜੇਲ੍ਹ ਚਲੇ ਗਏ ਸੀਗੇ ਮਨਜਿੰਦਰ ਸਿੰਘ ਲਾਲਪੁਰਾ, ਜਿਸ ਤੋਂ ਬਾਅਦ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਉਹਨਾਂ ਦੀ ਸਜ਼ਾ ਤੇ ਜਿਹੜੀ ਹੈ ਰੋਕ ਲੱਗ ਸਕੇ। ਹਾਈ ਕੋਰਟ ਦੇ ਵਿੱਚ ਹੁਣ ਪਟੀਸ਼ਨ ਲਾਈ ਸੀ, ਪਰ ਹਾਈ ਕੋਰਟ ਤੋਂ ਵੀ ਉਹਨਾਂ ਨੂੰ ਵੱਡਾ ਝਟਕਾ ਜਿਹੜਾ ਉਹ ਲੱਗਿਆ, ਕਿਉਂਕਿ ਇਹ ਐਕਟ ਹੈ ਇੱਕ ਕਿ ਜੇਕਰ ਕਿਸੇ ਵਿਧਾਇਕ ਨੂੰ ਜਾਂ ਕਿਸੇ ਸਾਂਸਦ ਨੂੰ ਕੋਈ ਸਜ਼ਾ ਸੁਣਾਈ ਜਾਂਦੀ ਹੈ, ਉਸ ਤੇ ਲੱਗੇ ਦੋਸ਼ ਜਿਹੜੇ ਨੇ ਉਹ ਕਰਾਰ ਹੋ ਜਾਂਦੇ ਨੇ, ਤਾਂ ਉਸ ਦੀ ਸਦੱਸਤਾ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਂਦੀ ਹੈ। ਇਸੇ ਕਰਕੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਚਿੰਤਾ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦੀ ਸਜ਼ਾ ਤੇ ਰੋਕ ਨਾ ਲੱਗੀ ਤਾਂ ਉਹਨਾਂ ਦੀ ਸਦੱਸਤਾ ਜਿਹੜੀ ਹੈ ਰੱਦ ਹੋ ਜਾਏਗੀ ਤੇ ਦੁਬਾਰਾ ਚੋਣਾਂ ਕਰਾਉਣ ਦੀ ਨੌਬਤ ਜਿਹੜੀ ਹੈ ਪੰਜਾਬ ਦੇ ਵਿੱਚ ਆ ਜਾਏਗੀ, ਇੱਕ ਜਿਮਨੀ ਚੋਣ ਹੋਰ ਜਿਹੜੀ ਹੈ ਪੰਜਾਬ ਦੇ ਵਿੱਚ ਆ ਜਾਏਗੀ। ਤਾਂ ਫਿਲਹਾਲ ਹਾਈ ਕੋਰਟ ਨੇ ਅਗਲੇ ਮਹੀਨੇ ਤੱਕ ਦਾ ਸਮਾਂ ਪੰਜਾਬ ਸਰਕਾਰ ਨੂੰ ਦਿੱਤਾ ਹੈ ਕਿ ਇਸ ਮਾਮਲੇ ਸੰਬੰਧੀ, ਇਸ ਕੇਸ ਦੇ ਸੰਬੰਧੀ ਪੂਰਾ ਰਿਕਾਰਡ ਜਿਹੜਾ ਉਹ ਹਾਈ ਕੋਰਟ ਦੇ ਸਾਹਮਣੇ ਪੇਸ਼ ਕੀਤਾ ਜਾਏ। ਤਾਂ ਵਧੇਰੇ ਅਪਡੇਟਸ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ ਸਰਬਜੀਤ ਸਿੰਘ, Jan Hetaishi, ਧੰਨਵਾਦ।